ਨਿਤਿਨ ਚੋਪੜਾ ਜੀ ਦੀ ਦੁਕਾਨ ਆ ਮੰਦਰ ਵਾਲੀ ਗਲੀ ਦੇ ਵਿੱਚ। ਅਹ, ਇੱਕ ਤੁਸੀਂ ਵੇਖਿਆ ਹੋਣਾ ਵੀ ਡੈਂਟਿਸਟ ਦਾ ਇੱਕ ਛੋਟਾ ਜਿਹਾ ਹਸਪੀਟਲ ਆ। ਇਹ ਪ੍ਰਭ ਦਾਸੂਵਾਲ ਜਿਹੜਾ ਕਿ ਇੱਥੋਂ ਆਪਣੇ ਆਪ ਨੂੰ ਬਚਾ ਕੇ, ਪੁਲਿਸ ਕੋਲੋਂ ਬਚਾ ਕੇ ਤੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਲੋਕਾਂ ਕੋਲ ਫਿਰੌਤੀਆਂ ਮੰਗ ਰਿਹਾ, ਉਹਦੀ ਕਾਰਵਾਈ ਹੈ। ਅਹ ਇਸ ਸੰਬੰਧੀ ਅਸੀਂ ਜਿਹੜੀ ਸਟੇਟਮੈਂਟ ਦਰਜ ਕਰਕੇ ਤੇ ਇਹਦੀ ਜਿਹੜੀ ਪਰਚਾ ਦਰਜ ਕਰ ਲਿਆ ਵਾ ਤੇ ਇਹਦੀ ਜਿਹੜੀ ਆ ਪ੍ਰੋਸੀਡਿੰਗ ਕਾਨੂੰਨ ਮੁਤਾਬਕ ਕੀਤੀ ਜਾ ਰਹੀ ਆ। ਟੀਮਾਂ ਲੱਗ ਗਈਆਂ ਨੇ, ਸੀਸੀਟੀਵੀ ਕੈਮਰੇ ਚੈੱਕ ਕਰਨਗੇ ਤੇ ਜਲਦੀ ਸਭ ਤੋਂ ਪਹਿਲਾਂ ਹੀ ਸ਼ੂਟਰਾਂ ਨੂੰ ਅਰੈਸਟ ਕਰਾਂਗੇ। ਤੇ ਜਿਹੜਾ ਪ੍ਰਭ ਦਾਸੂਵਾਲ ਵੀ ਬਾਹਰ ਬੈਠਾ, ਵਿਦੇਸ਼ 'ਚ ਬੈਠਾ ਆ, ਉਹਦੇ ਜਿਹੜੇ ਵਾਰੰਟ ਜਾਰੀ ਹੋ ਚੁੱਕੇ ਨੇ, ਕਿਉਂਕਿ ਇਹਦੇ ਖਿਲਾਫ ਕਾਫੀ ਮੁਕੱਦਮੇ ਅ, ਇੱਥੇ ਅੰਮ੍ਰਿਤਸਰ ਬਾਰਡਰ ਦੇ ਉੱਤੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਗਏ ਨੇ। ਸੋ ਇਹਦੀ ਅ, ਜਿਹੜਾ ਵਿਦੇਸ਼ ਦੇ ਵਿੱਚ ਬੈਠਾ ਆ, ਇਹਨੂੰ ਵਾਪਸ ਪੰਜਾਬ ਲਿਆਉਣ ਵਾਸਤੇ, ਇਹਨਾਂ ਕੇਸਾਂ ਦੇ ਵਿੱਚ ਅਰੈਸਟ ਕਰਨ ਵਾਸਤੇ ਉਹ ਵੀ ਪ੍ਰੋਸੀਜਰ ਚੱਲ ਰਿਹਾ। ਇਹਨੂੰ ਵੀ ਅਸੀਂ ਜਲਦ ਉੱਥੋਂ ਫੜ ਕੇ ਤੇ ਇੱਥੇ ਲਿਆਵਾਂਗੇ ਤੇ ਸਲਾਖਾਂ ਦੇ ਪਿੱਛੇ ਭੇਜਾਂਗੇ।
ਤੇ ਸਰ
ਤੇ ਮੈਂ ਇੱਥੇ ਅ, ਜਿਹੜੇ ਨੌਜਵਾਨ ਵੀਰ ਹੈ ਨਾ, ਉਹਨਾਂ ਨੂੰ ਰਿਕੁਐਸਟ ਬੇਨਤੀ ਕਰਦਾ, ਚੰਨ ਪੈਸਿਆਂ ਦੀ ਖਾਤਰ ਬਾਹਰ ਬੈਠੇ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਗੈਂਗਸਟਰ ਕਹਿੰਦੇ ਨੇ, ਲੋਕਾਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਇਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਜਿਹੜੀਆਂ ਇਹ ਗਲਤ ਕਾਰਵਾਈਆਂ ਨਾ ਕਰਨ। ਨਹੀਂ ਤਾਂ ਜਿਹੜੇ ਤੁਸੀਂ ਵੇਖਿਆ ਹੋਊਗਾ, ਜਿਹੜੇ ਪਹਿਲਾਂ ਵੀ ਜਿਨ੍ਹਾਂ ਜਿਨ੍ਹਾਂ ਨੇ ਕਾਰਵਾਈਆਂ ਕੀਤੀਆਂ ਨੇ, ਉਹ ਅਰੈਸਟ ਵੀ ਹੋਏ ਨੇ, ਕਈਆਂ ਨਾਲ ਮੁਕਾਬਲਾ ਵੀ ਹੋਇਆ ਤੇ ਕਈ ਬੰਦੇ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਵੀ ਬੰਦ ਕਰਨਗੇ ਜੀ।
ਸਰ ਸਰ, ਇਹ ਫਾਈਲ
ਇਹ ਵੀ ਸਾਡਾ ਮੇਰਾ ਵੀ ਪਰਿਵਾਰ ਆ। ਫਾਈਲਾਂ ਇਹ ਅਪਲਾਈ ਕਰ ਦੇਣ, ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਤੇ ਇਹਨਾਂ ਦਾ ਜਲਦ ਤੋਂ ਜਲਦ ਜਿਹੜਾ ਲਾਇਸੈਂਸੀ ਹਥਿਆਰ ਆ ਉਹ ਅਸੀਂ ਬਣਾ ਕੇ ਦੇਵਾਂਗੇ।
ਕਿਉਂਕਿ ਪਹਿਲਾਂ ਵੀ ਸਰ ਤੁਹਾਨੂੰ
ਤੇ ਮੈਂ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਥੋੜਾ ਜਿਹਾ ਸਹਿਯੋਗ ਦੇਣ, ਡਰਨ ਨਾ ਤੇ ਇਹਨਾਂ ਨੂੰ ਕਾਬੂ ਕਰਨ 'ਚ ਸਾਡੀ ਮਦਦ ਕਰਨ।
ਠੀਕ ਹੈ ਸਰ, ਧੰਨਵਾਦ।